ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸੂਟ ਦਾ ਡਿਜ਼ਾਇਨਿੰਗ ਗਲਾ ਬਣਾ ਕੇ ਤਿਆਰ ਕਰਾਂਗੇ। ਇਹ ਜਿਹੜਾ ਡਿਜ਼ਾਈਨ ਹੈ, ਇਹ ਆਪਾਂ ਪਲੇਨ ਤੇ ਜਾਂ ਪ੍ਰਿੰਟ ਤੇ ਦੋਨਾਂ ਸੂਟਾਂ ਤੇ ਪਾ ਸਕਦੇ ਹਾਂ। ਡਿਜ਼ਾਈਨ ਪਾਉਣ ਵਾਸਤੇ ਆਪਾਂ ਇਸ ਤਰ੍ਹਾਂ ਦੀ ਲੰਬੀ ਪੱਟੀ ਲਈ ਆ। ਇਹ ਆਪਣੀ ਦੋ ਇੰਚ ਚੌੜੀ ਆ ਤੇ ਤੀਹ ਇੰਚ ਲੰਬੀ ਆ। ਇਸ ਪੱਟੀ ਤੇ ਆਪਾਂ ਗ੍ਰੇਸ ਪੇਪਰ ਨੂੰ ਚਿਪਕਾ ਲਿਆ ਵਾ। ਇੱਕ ਸਾਈਡ ਤੇ ਆਪਾਂ ਇਸ ਤਰ੍ਹਾਂ ਦੀ ਸਮੋਸਾ ਲੈਸ ਲਗਾਵਾਂਗੇ। ਪੱਟੀ ਦੇ ਵਿੱਚ ਡਿਜ਼ਾਈਨਿੰਗ ਨੂੰ ਆਪਾਂ ਬਣਾਉਣ ਵਾਸਤੇ ਆਪਾਂ ਇਸ ਤਰ੍ਹਾਂ ਦੀ ਰੂੰ ਦੇ ਨਾਲ ਪੋਟਲੀ ਬਟਨ ਤਿਆਰ ਕਰਾਂਗੇ। ਇਸ ਤਰ੍ਹਾਂ ਦੇ ਐਕਸਟਰਾ ਕੱਪੜੇ ਵਿੱਚੋਂ ਆਪਾਂ ਇੱਕ ਪੋਟਲੀ ਬਟਨ ਤਿਆਰ ਕਰਾਂਗੇ। ਇਹ ਜਿਹੜਾ ਪੋਟਲੀ ਬਟਨ ਆਪਾਂ ਤਿਆਰ ਕਰਨਾ, ਇਹ ਜਿਹੜੇ ਆਪਣੇ ਲਾਈਟ ਕਲਰ ਦੇ ਫਲਾਵਰ ਨੇ ਉਹਨਾਂ ਦਾ ਤਿਆਰ ਕਰਾਂਗੇ, ਕਿਉਂਕਿ ਡਾਰਕ ਨਾਲ ਜਿਹੜੀ ਮੈਚਿੰਗ ਆ ਉਹ ਆਪਾਂ ਲਾਈਟ ਸ਼ੇਡ ਦੀ ਹੀ ਕਰਾਂਗੇ। ਇਸ ਤਰ੍ਹਾਂ ਆਪਾਂ ਪੋਟਲੀ ਬਟਨ ਤਿਆਰ ਕਰ ਲਿਆ ਵਾ। ਇਹ ਜਿਹੜੇ ਬਟਨ ਹੈ, ਇਹ ਆਪਾਂ ਆਪਣੇ ਡਿਜ਼ਾਈਨ ਦੇ ਹਿਸਾਬ ਨਾਲ ਬਣਾਵਾਂਗੇ। ਜਿੰਨੇ ਡਿਜ਼ਾਈਨ 'ਚ ਆਪਾਂ ਬਟਨ ਲਗਾਉਣੇ ਆ, ਉਹਦੇ ਹਿਸਾਬ ਨਾਲ ਇਹ ਆਪਾਂ ਪੋਟਲੀ ਬਟਨ ਤਿਆਰ ਕਰ ਲਾਂਗੇ। ਇਸ ਤਰ੍ਹਾਂ ਆਪਾਂ ਕੁਝ ਬਟਨ ਤਿਆਰ ਕਰ ਲਏ ਨੇ। ਜਿਹੜੇ ਆਪਾਂ ਐਕਸਟਰਾ ਪੱਟੀ ਤੇ ਗ੍ਰੇਸ ਪੇਪਰ ਲਗਾਈ ਆ, ਉਹਦੇ ਆਪਾਂ ਇੱਕ ਸਾਈਡ ਤੇ ਪਹਿਲਾਂ ਲੈਸ ਨੂੰ ਲਗਾਵਾਂਗੇ। ਲੈਸ ਨੂੰ ਆਪਾਂ ਅੰਦਰ ਨੂੰ ਫੋਲਡ ਕਰਕੇ ਸਿੱਧੀ ਸਾਈਡ ਤੇ ਕਿਨਾਰੇ ਤੇ ਸਿਲਾਈ ਲਗਾਵਾਂਗੇ। ਪੱਟੀ ਦੀ ਆਪਾਂ ਇੱਕ ਸਾਈਡ ਤੇ ਲੈਸ ਲਗਾ ਲਈ ਆ। ਹੁਣ ਦੂਸਰੀ ਸਾਈਡ ਤੇ ਜਿੰਨੀ ਆਪਾਂ ਪੱਟੀ ਚੌੜੀ ਤਿਆਰ ਕਰਨੀ ਆ, ਓਨਾ ਕੱਪੜਾ ਰੱਖ ਕੇ ਆਪਾਂ ਕਿਨਾਰੇ ਤੇ ਸਿਲਾਈ ਲਗਾ ਦਾਂਗੇ। ਇਹ ਜਿਹੜੀ ਪੱਟੀ ਆ, ਇਹ ਆਪਾਂ ਇੱਕ ਇੰਚ ਦੀ ਤਿਆਰ ਕਰਾਂਗੇ। ਪੱਟੀ ਨੂੰ ਤਿਆਰ ਕਰ ਲਿਆ ਵਾ। ਪੱਟੀ ਨੂੰ ਫੋਲਡ ਕਰਕੇ ਪਹਿਲਾਂ ਆਪਾਂ ਸੈਂਟਰ 'ਚ ਇੱਕ ਨਿਸ਼ਾਨ ਲਗਾਵਾਂਗੇ। ਕਮੀਜ਼ ਦੀ ਅਗਲੀ ਸਾਈਡ ਲਵਾਂਗੇ ਤੇ ਉਹਦੇ ਵੀ ਪਹਿਲਾਂ ਆਪਾਂ ਸੈਂਟਰ 'ਚ ਇੱਕ ਨਿਸ਼ਾਨ ਲਗਾਵਾਂਗੇ।
ਇਹ ਜਿਹੜਾ ਨਿਸ਼ਾਨ ਆਪਾਂ ਲੰਬਾਈ 'ਚ ਲਗਾਵਾਂਗੇ, ਇਹ ਆਪਾਂ ਅਠਾਰਾਂ ਇੰਚ ਦੇ ਕਰੀਬ ਲਗਾਵਾਂਗੇ। ਜਿਸ ਤਰ੍ਹਾਂ ਕਿ ਆਪਾਂ ਦੋਨਾਂ ਸਾਈਡਾਂ ਤੇ ਪਲੇਟ ਪਾਣੀ ਆ, ਪਲੇਟਾਂ ਦੇ ਬਿਲਕੁਲ ਜਿਹੜੀ ਆਪਣੀ ਪੱਟੀ ਆ ਉਹ ਬਿਲਕੁਲ ਸੈਂਟਰ 'ਚ ਆਉਣੀ ਚਾਹੀਦੀ ਆ। ਜਿੱਥੇ ਆਪਾਂ ਪੱਟੀ ਦੇ ਸੈਂਟਰ 'ਚ ਨਿਸ਼ਾਨ ਲਗਾਇਆ ਵਾ, ਉਸ ਨਿਸ਼ਾਨ ਨੂੰ ਆਪਾਂ ਜਿੱਥੇ ਅਠਾਰਾਂ ਇੰਚ ਦਾ ਨਿਸ਼ਾਨ ਲਗਾਇਆ ਵਾ ਉਹਦੇ ਉੱਤੇ ਆਪਾਂ ਬਰਾਬਰ ਰੱਖਾਂਗੇ। ਤੇ ਜਿਹੜਾ ਆਪਣਾ ਸੈਂਟਰ 'ਚ ਨਿਸ਼ਾਨ ਲੱਗਾ ਹੋਇਆ ਵਾ, ਪੱਟੀ ਨੂੰ ਫੋਲਡ ਕਰਕੇ ਇਸ ਦੇ ਉੱਪਰ ਰੱਖਾਂਗੇ ਤੇ ਇੱਕ ਕਿਨਾਰੇ ਤੇ ਸਿਲਾਈ ਲਗਾਵਾਂਗੇ। ਇੱਕ ਸਾਈਡ ਤੇ ਆਪਾਂ ਫੱਟੀ ਲਗਾ ਲਈ ਆ। ਹੁਣ ਪਹਿਲਾਂ ਫੱਟੀ ਦੇ ਉੱਤੇ ਆਪਾਂ ਗਲੇ ਦਾ ਨਿਸ਼ਾਨ ਲਗਾਵਾਂਗੇ। ਜਿੰਨਾ ਲੰਬਾ ਆਪਾਂ ਗਲਾ ਤਿਆਰ ਕਰਨਾ ਉਹਦੇ ਹਿਸਾਬ ਨਾਲ ਇੱਥੇ ਨਿਸ਼ਾਨ ਲਗਾ ਲਾਂਗੇ। ਗਲੇ ਤੇ ਆਪਾਂ ਅੱਠ ਇੰਚ ਤੇ ਨਿਸ਼ਾਨ ਲਗਾਵਾਂਗੇ ਤੇ ਇਸ ਨਿਸ਼ਾਨ ਦੇ ਥੱਲੇ ਪਹਿਲਾਂ ਆਪਾਂ ਪੋਟਲੀ ਵਾਲੇ ਬਟਨ ਰੱਖ ਕੇ ਸਿਲਾਈ ਲਗਾਵਾਂਗੇ। ਜਿੱਥੇ ਆਪਾਂ ਅੱਠ ਇੰਚ ਦਾ ਨਿਸ਼ਾਨ ਲਗਾਇਆ ਵਾ ਤੇ ਫੱਟੀ ਫੋਲਡ ਕਰਕੇ ਆਪਾਂ ਇੱਕ ਤੋਂ ਡੇਢ ਇੰਚ ਦੀ ਸਿਲਾਈ ਲਗਾਈ ਆ। ਦੋਨਾਂ ਨਿਸ਼ਾਨਾਂ ਦੇ ਪਹਿਲਾਂ ਆਪਾਂ ਸੈਂਟਰ 'ਚ ਇੱਕ ਨਿਸ਼ਾਨ ਲਗਾਵਾਂਗੇ। ਇਸ ਨਿਸ਼ਾਨ ਦੇ ਉੱਤੇ ਆਪਾਂ ਪੋਟਲੀ ਬਟਨ ਰੱਖ ਕੇ ਸਿਲਾਈ ਲਗਾਵਾਂਗੇ। ਤਿੰਨ ਤਿੰਨ ਬਟਨ ਆਪਾਂ ਇਕੱਠੇ ਰੱਖਾਂਗੇ। ਇਸ ਤਰ੍ਹਾਂ ਆਪਾਂ ਇੱਕ ਸਿਲਾਈ ਲਗਾ ਲਈ ਆ। ਹੁਣ ਦੋਨਾਂ ਪਾਸੇ ਜਿਹੜੀ ਆਪਣੀ ਪੱਟੀ ਖੁੱਲੀ ਆ ਉਹਦੇ ਕਿਨਾਰੇ ਤੇ ਵੀ ਆਪਾਂ ਸਿਲਾਈ ਲਗਾ ਕੇ ਪੂਰੀ ਪੱਟੀ ਨੂੰ ਬੰਦ ਕਰ ਦਿਆਂਗੇ। ਇਸ ਤਰ੍ਹਾਂ ਆਪਾਂ ਪੋਟਲੀ ਬਟਨ ਲਗਾ ਕੇ ਪੱਟੀ ਨੂੰ ਤਿਆਰ ਕਰ ਲਿਆ ਵਾ। ਹੁਣ ਇਸ ਦੇ ਉੱਪਰ ਆਪਾਂ ਤਿਆਰ ਕੀਤੇ ਹੋਏ ਗਲੇ ਨੂੰ ਲਗਾਵਾਂਗੇ। ਇਹ ਗਲੇ ਦਾ ਡਿਜ਼ਾਈਨ ਆਪਾਂ ਕੋਈ ਵੀ ਲਗਾ ਸਕਦੇ ਹਾਂ।
ਪਹਿਲਾਂ ਆਪਾਂ ਸੈਂਟਰ 'ਚ ਇੱਕ ਰਫ ਸਿਲਾਈ ਲਗਾਵਾਂਗੇ। ਗਲੇ ਵਾਲੇ ਕੱਪੜੇ ਨੂੰ ਪਲਟ ਕੇ ਆਪਾਂ ਉੱਪਰਲੇ ਪਾਸੇ ਇੱਕ ਰਫ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਪ੍ਰਿੰਟ ਸੂਟ ਤੇ ਡਿਜ਼ਾਇਨਿੰਗ ਗਲਾ ਬਣਾ ਕੇ ਤਿਆਰ ਕਰ ਲਿਆ ਵਾ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।